ਤੇ ਅਸੀਂ ਮੀਡੀਆ ਨੂੰ ਕਹਿੰਦੇ ਵੀ ਅਸੀਂ ਬਹੁਤ ਤੁਹਾਡਾ ਧੰਨਵਾਦ ਕਰਾਂਗੇ ਜੇ ਜਾ ਕੇ ਤੁਸੀਂ ਉਹਨਾਂ ਮੁਖੀਆਂ ਨੂੰ ਸਵਾਲ ਪੁੱਛੋ। ਤੇ ਸਾਡੇ ਬੜੇ ਪੱਤਰਕਾਰ ਨੇ, ਬੜੀ ਚੜ੍ਹਦੀ ਕਲਾ 'ਚ ਸੱਚ ਬੋਲਦੇ ਆ, ਜੇ ਸਾਡੇ ਕੋਲ ਆ ਕੇ ਸਵਾਲ ਕਰਦੇ ਕੀ ਇੱਕ ਪੰਥ ਦਾ ਪੰਥ ਪਾਤਸ਼ਾਹ ਛਿਆਨਵੇਂ ਕਰੋੜੀ ਬਾਬਾ ਬਲਬੀਰ ਸਿੰਘ ਜਥੇਬੰਦੀ ਦਾ ਮੁਖੀ ਬੁੱਢੇ ਦਲ ਦਾ,
ਹੂੰ ਹੂੰ ਜੀ
ਤੇ ਕੀ ਮੀਡੀਆ ਵਾਲੇ ਉਹਨਾਂ ਨੂੰ ਸਵਾਲ ਨਹੀਂ ਪੁੱਛ ਸਕਦੇ ਵੀ ਬਾਬਾ ਜੀ ਦੋ ਬਾਟੇ ਕਦੋਂ ਤੋਂ ਸ਼ੁਰੂ ਹੋਏ, ਕਿੰਨੇ ਬਣਾਏ?
ਹੂੰ
ਸਤਿਕਾਰਯੋਗ ਆ, ਪਰ ਸਵਾਲ ਮੀਡੀਆ ਪੁੱਛ ਸਕਦਾ ਹੈ। ਸਿੰਘ ਸਾਹਿਬ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਕਿੱਡੀ ਸੰਪਰਦਾ ਹੈ, ਬਾਬਾ ਬਕਾਲਾ ਸਾਹਿਬ ਵਾਲੇ ਕਿੱਡੀ ਸੰਪਰਦਾ ਹੈ, ਸ਼ਹੀਦੀ ਬਾਗ ਗੁਰਦੁਆਰਾ ਅਨੰਦਪੁਰ ਸਾਹਿਬ ਕਿੱਡੀ ਵੱਡੀ ਸੰਪਰਦਾ ਹੈ, ਸਾਰੇ 'ਚ ਭਾਂਡੇ ਲੱਗ ਗਏ ਉੱਥੇ।
ਜੀ ਹੂੰ ਹੂੰ
ਕੀ ਮੀਡੀਆ ਉੱਥੇ ਨਹੀਂ ਪੁੱਛ ਸਕਦਾ? ਜੇ ਕਿਸੇ ਨੂੰ ਸ਼ੱਕ ਆ, ਉੱਥੇ ਜਾ ਕੇ ਗੱਲ ਕਰੇ, ਪੁੱਛੇ।
ਹੂੰ।
ਫਿਰ ਉਹਨਾਂ 'ਚ ਪਖੰਡਵਾਦ, ਵਿਵੇਕ ਦੇ ਲੰਗਰ, ਬਹੁਤ ਪਖੰਡਵਾਦ ਆ। ਮੀਡੀਆ ਜਾ ਕੇ ਉੱਥੇ ਪੁੱਛ ਸਕਦਾ, ਉਹ ਵੀ ਜਵਾਬ ਦੇ ਰਹੇ ਤੇ ਜਵਾਬ ਦੇਣੇ ਆ। ਹੁਣ ਤੁਸੀਂ ਆ ਗਏ, ਜਵਾਬ ਦੇ ਰਹੇ ਆ। ਇਹੀ ਚੈਨਲ ਉਹਨਾਂ ਕੋਲ ਜਾਣ, ਪੁੱਛਣ ਵੀ ਤੁਸੀਂ ਦੋ ਬਾਟੇ ਕਿਉਂ ਕਰਦੇ ਆ, ਤੁਹਾਡੇ ਭਾਂਡੇ ਕਿਉਂ ਅਲੱਗ ਅਲੱਗ? ਉਹ ਦੱਸਣ, ਜੇ ਨਹੀਂ ਤੇ ਉਹ ਸੱਚ ਬੋਲਣ, ਨਹੀਂ ਨਹੀਂ ਬੋਲਣਗੇ।